ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਮੇਰੀ ਵੀਡੀਓ ਦੇਖੋ ਤੇ ਸ਼ੇਅਰ ਕਰੋ ਜੀ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਅੱਜ ਅਸੀਂ ਬੱਚਿਆਂ ਲਈ ਜੀ Maggie ਬਣਾ ਰਹੇ ਹਾਂ। ਪਾਣੀ ਨੂੰ ਉਬਾਲ ਲਿਆ ਪਹਿਲਾਂ। ਦੋ ਪੈਕਟ Maggie ਦੇ ਲੈਤੇ ਨੇ ਜੀ। ਫਿਰ Maggie ਨੂੰ ਪਾਣੀ 'ਚ ਪਾ ਦਾਂਗੇ। ਸਭ ਦੇ ਆਪਦੇ ਆਪਦੇ ਤਰੀਕੇ ਹੁੰਦੇ ਨੇ ਜੀ Maggie ਬਣਾਉਣ ਦੇ, ਪਰ ਮੈਂ ਤਾਂ ਇਸ ਤਰ੍ਹਾਂ ਹੀ ਬਣਾਉਂਦੀ ਹਾਂ। ਪਾਣੀ ਨੂੰ ਗਰਮ ਕਰਕੇ Maggie ਨੂੰ ਵਿੱਚ ਪਾ ਕੇ ਤੇ ਉਬਾਲ ਦੇ ਲੈਂਦੀ ਹਾਂ। ਇਹਨੂੰ ਹਜੇ ਹੋਰ ਉਹ ਹੋਣ ਦੇਵਾਂਗੇ ਚੰਗੀ ਤਰ੍ਹਾਂ। ਇਸ ਤਰ੍ਹਾਂ ਲਈ ਜਾਂਦੇ ਹਾਂ। ਹੁਣ ਇਹਦੇ ਪੈਕਟ ਆਪਾਂ ਜੀ ਕਟਰ ਦੇ ਮਦਦ ਨਾਲ ਖੋਲ ਲਾਂਗੇ ਤੇ ਇੱਕ ਕੌਲੀ ਦੇ ਵਿੱਚ ਪਾ ਲਾਂਗੇ। Maggie ਨੂੰ ਛਾਣਨੀ 'ਚ ਪਾ ਲਿਆ ਤੇ ਫਿਰ ਇਹਦੇ ਉੱਤੇ ਠੰਡਾ ਪਾਣੀ ਪਾਤਾ ਜੀ ਇਸ ਤਰ੍ਹਾਂ। ਇਸ ਨਾਲ ਇਹ ਆਪਸ ਵਿੱਚ ਨਹੀਂ ਚਿਪਕਦੀ ਤੇ ਨਾਲ ਇਹ ਵਧੀਆ ਬਣ ਜਾਂਦੀ ਹੈ। ਇਹਨੂੰ ਇਸ ਤਰ੍ਹਾਂ ਹੀ ਧਰ ਦਾਂਗੇ ਜੀ। ਇਸ ਤਰ੍ਹਾਂ ਹੀ ਪਈ ਰਹੂਗੀ, ਇਹਦਾ ਪਾਣੀ ਸਾਰਾ ਹੋ ਜਾਊਗਾ, ਨੀਚੇ ਨੁੱਚੜ ਜੂਗਾ ਜੀ। ਲੈ ਲਿਆ ਜੀ, ਉਹਨੂੰ ਗਰਮ ਕਰ ਲਿਆ। ਹੁਣ ਇਹਦੇ ਵਿੱਚ ਘਿਓ ਪਾਵਾਂਗੇ। ਅਸੀਂ ਦੇਸੀ ਘਿਓ ਵਰਤਿਆ ਜੀ, ਤੁਸੀਂ ਕੋਈ ਵੀ ਵਰਤ ਸਕਦੇ ਹੋ। ਜੀਰਾ ਪਾਵਾਂਗੇ ਜੀ। ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ ਜੀ। ਹਲਕੇ ਜਿਹੇ ਬਰਾਊਨ ਹੋਣ ਤੱਕ ਪਿਆਜ਼ ਨੂੰ ਭੁੰਨ ਲਾਂਗੇ ਜੀ। ਜੋ ਸਮਾਨ ਸੀ ਉਹ ਪੈਕਟਾਂ 'ਚ ਛੋਟਿਆਂ 'ਚ, ਉਹ ਇਸ ਕੌਲੀ 'ਚ ਕੱਢ ਲਿਆ ਜੀ ਆਪਾਂ ਨੇ। ਇਸ ਤਰ੍ਹਾਂ ਪਿਆਜ਼ ਨੂੰ ਭੁੰਨ ਲਾਂਗੇ ਜੀ ਇੰਨਾ ਕੁ ਬਰਾਊਨ ਹੋਣ ਤੱਕ। ਹੁਣ ਇਹਦੇ ਵਿੱਚ ਮਸਾਲੇ ਪਾਵਾਂਗੇ। ਅਸੀਂ ਪਾ ਲਾਂਗੇ ਜੀ ਐਕਸਟਰਾ ਥੋੜ੍ਹਾ ਜਿਹਾ ਨਮਕ ਤੇ ਥੋੜ੍ਹੀ ਜਿਹੀ ਮਿਰਚ। ਹੁਣ ਇਹਦੇ ਵਿੱਚ ਇਹ ਮਸਾਲਾ ਪਾਤਾ ਜੀ ਜਿਹੜਾ ਪੈਕਟਾਂ 'ਚੋਂ ਕੱਢਿਆ ਸੀ। ਚੰਗੀ ਤਰ੍ਹਾਂ ਹਿਲਾ ਲਾਂਗੇ ਜੀ ਇਹਨੂੰ। ਹੁਣ Maggie ਇਹਦੇ ਵਿੱਚ ਪਾ ਦਾਂਗੇ ਜੀ ਸਾਰੀ। ਆਪਣੀ Maggie ਬਣ ਕੇ ਤਿਆਰ ਹੈ ਜੀ। ਸਾਰੇ ਮਿਕਸ ਕਰਤੀ, ਟਿਫਨ 'ਚ ਪੈਕ ਕਰਤੀ ਜੀ, ਨਾਲ ਸੌਸ ਵੀ ਪਾਈ ਹੈ।
ਤਿੰਨੇ ਬੱਚਿਆਂ ਦੇ ਟਿਫਨ 'ਚ Maggie ਪਾਤੀ ਜੀ। ਹੁਣ ਬੱਚੇ ਸਕੂਲ ਜਾਣਗੇ Maggie ਲੈ ਕੇ, ਜਿਹੜੀ ਬਚ ਗਈ ਉਹ ਘਰੇ ਆ ਕੇ ਖਾ ਲੈਣਗੇ ਜੀ ਬੱਚੇ।
ਜੀ ਸਕੂਲ ਲਈ ਰੈਡੀ ਹੋਇਆ, ਮੈਂ ਇਹਦਾ ਹੁਣ ਜੂੜਾ ਕਰਦੀ ਹਾਂ। ਇਹ ਮੇਰੀ ਜਠਾਣੀ ਨੇ ਜੀ ਆਪਦੇ ਪੋਤੇ ਦਾ ਚੌਲਾਂ ਦਾ ਕੜਾਹਾ ਕੱਢਿਆ ਸੀ, ਅਸੀਂ ਲੈ ਕੇ ਆਏ ਹਾਂ। ਸਾਡੇ ਪਿੰਡਾਂ 'ਚ ਰਿਵਾਜ ਹੈ ਜੀ।
ਇਹ ਸੀ ਜੀ ਮੇਰਾ ਅੱਜ ਦਾ ਵਲੌਗ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਊਗਾ। ਕੱਲ੍ਹ ਨੂੰ ਮਿਲਦੇ ਹਾਂ ਜੀ ਇੱਕ ਇੱਕ ਨਵੇਂ ਵਲੌਗ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।